ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵੱਡਾ ਤੇਰਾ ਦਰਬਾਰ, ਸੱਚਾ ਤੁਧ ਤਖਤ, ਸਿਰ ਸਾਹਾ ਪਾਤਸ਼ਾਹ, ਨਿਹਚਲ ਚਾਰ ਛੱਤ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸ਼ੀਤਲ ਹੋਈ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਈ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਟੋਡੀ ਮਹੱਲਾ ਪੰਜਵਾਂ। ਹਰ ਹਰ ਚਰਨ ਹਿਰਦੈ ਉਰ ਧਾਰੀ, ਸਿਮਰ ਸੁਆਮੀ ਸਤਿਗੁਰ ਆਪਣਾ। ਕਾਰਜ ਸਫਲ ਹਮਾਰੀ।
ਹਰ ਹਰ ਚਰਨ ਹਿਰਦੈ ਉਰ ਧਾਰੇ। ਸਿਮਰ ਸੁਆਮੀ ਸਤਿਗੁਰ ਆਪਣਾ, ਕਾਰਜ ਸਫਲ ਹਮਾਰੇ। ਰਹਾਉ। ਪੁੰਨ ਦਾਨ ਪੂਜਾ ਪਰਮੇਸੁਰ, ਹਰਿ ਕੀਰਤਿ ਤਤੁ ਵੀਚਾਰੇ। ਗੁਣ ਗਾਵਤ ਅਤੁਲ ਸੁਖ ਪਾਇਆ, ਠਾਕੁਰ ਅਗੰਮ ਅਪਾਰੇ। ਜੋ ਜਨ ਪਾਰ ਬ੍ਰਹਮ ਆਪਣੇ ਕੀਨੇ, ਤਿਨ ਕਾ ਬਹੁਰ ਕਛ ਨ ਵਿਚਾਰੇ। ਨਾਮ ਰਤਨ ਸੁਨ ਜਪ ਜਪ ਜੀਵਾ, ਹਰ ਨਾਨਕ ਕੰਠ ਮਝਾਰੇ। ਜੋ ਜਨ ਪਾਰ ਬ੍ਰਹਮ ਆਪਣੇ ਕੀਨੇ, ਤਿਨ ਕਾ ਬਹੁਰ ਕਛ ਨ ਵਿਚਾਰੇ। ਨਾਮ ਰਤਨ ਸੁਨ ਜਪ ਜਪ ਜੀਵਾ, ਹਰ ਨਾਨਕ ਕੰਠ ਮਝਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਕੇ ਥੋੜਾ ਸਮਾਂ ਅੱਜ ਦਾ ਜੋ ਹੁਕਮਨਾਮਾ ਸਾਹਿਬ ਸਾਨੂੰ ਪ੍ਰਾਪਤ ਹੋਇਆ, ਉਹਦੇ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਸੱਤ ਸੌ ਅਠਾਰਾਂ ਅੰਗ ਦੇ ਉੱਤੇ ਸੁਭਾਇਮਾਨ, ਟੋਡੀ ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ, ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਬਾਣੀ ਕੇ ਬੋਹਿਥ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੇ ਮੁਖਾਰ ਬਿੰਦ ਤੋਂ ਟੋਡੀ ਰਾਗ ਦੇ ਵਿੱਚ ਇਹ ਸ਼ਬਦ ਉਚਾਰਨ ਕੀਤਾ ਹੋਇਆ ਹੈ।
ਅੱਜ ਗੁਰੂ ਸਾਹਿਬ ਸਾਨੂੰ ਸਿੱਖਿਆ ਕੀ ਦੇ ਰਹੇ ਹੈ? ਗੁਰੂ ਸਾਹਿਬ ਕਹਿੰਦੇ ਐ ਕਿ ਲੋਕੀ ਬਥੇਰਾ ਪੁੰਨ ਕਰਦੇ ਆ ਜੀ, ਬਹੁਤ ਲੋਕ ਨੇ ਜਿਹੜੇ ਦਾਨ ਕਰਦੇ ਨੇ, ਬਹੁਤ ਲੋਕ ਨੇ ਜਿਹੜੇ ਆਪੋ ਆਪਣੇ ਘਰਾਂ 'ਚ ਜਿਨ੍ਹਾਂ ਨੇ ਮੰਦਰ ਬਣਾਏ ਐ, ਪੂਜਾ ਕਰਦੇ ਐ। ਪਰ ਇੱਥੇ ਗੁਰੂ ਸਾਹਿਬ ਕਹਿੰਦੇ ਐ ਪੂਜਾ ਕਰਨੀ ਮਾੜੀ ਨਹੀਂ, ਦਾਨ ਕਰਨਾ ਮਾੜਾ ਨਹੀਂ, ਪੁੰਨ ਕਰਨਾ ਮਾੜਾ ਨਹੀਂ, ਪਰ ਇਹਨਾਂ ਦਾ ਤੱਤ ਸਾਰ ਜਿਹੜਾ ਹੈ ਉਹ ਹੈ ਪਰਮਾਤਮਾ ਦੀ ਕੀਰ ਕੀਰਤੀ ਕਰਨੀ। ਕਿ ਜੇ ਪਰਮਾਤਮਾ ਦੀ ਤੁਸੀਂ ਕੀਰਤੀ ਹੀ ਨਹੀਂ ਕਰਦੇ, ਉਹਨੂੰ ਯਾਦ ਹੀ ਨਹੀਂ ਕਰਦੇ, ਲੋਕਾਂ 'ਚ ਲੰਗਰ ਲਾ ਦਿਓ, ਕਹਿੰਦੇ ਉਹਦਾ ਕੀ ਫਾਇਦਾ? ਕਹਿੰਦੇ ਹੁਣ ਬਥੇਰਾ ਇੱਕ ਚੱਲ ਰਿਹਾ ਕਿ ਪੀਜਿਆਂ ਦਾ ਲੰਗਰ ਚੱਲ ਰਿਹਾ ਤੇ ਕਈ ਲੋਕ ਜਿਹੜੇ ਨੇ ਦਵਾਈਆਂ ਤੋਂ ਉਹ ਤੰਗ ਹੋ ਰਹੇ ਨੇ, ਦਵਾਈਆਂ ਵਾਸਤੇ ਪੈਸਾ ਨਹੀਂ, ਕਹਿੰਦੇ ਲੰਗਰ ਇੰਨੇ ਇੰਨੇ ਮਹਿੰਗੇ, ਉਹਨਾਂ ਦਾ ਫਿਰ ਕੀ ਫਾਇਦਾ? ਅਸਲ ਦੇ ਵਿੱਚ ਗੁਰੂ ਸਾਹਿਬ ਕਹਿੰਦੇ ਉਹਦੀ ਕੀਰਤੀ ਕਰਨੀ, ਭਾਵ ਕਿ ਉਹਨੂੰ ਸਾਰੇ ਨੂੰ ਸਮਝਣਾ ਕਿ ਗੁਰੂ ਸਾਹਿਬ ਸਾਨੂੰ ਕੀ ਸਮਝਾ ਰਹੇ ਹੈ। ਅੱਜ ਦੇ ਸ਼ਬਦ ਦੇ ਵਿੱਚ ਗੁਰੂ ਸਾਹਿਬ ਕਹਿੰਦੇ ਹਰ ਹਰ ਚਰਨ ਹਿਰਦੈ ਉਰ ਧਾਰੇ। ਹਿਰਦਾ ਕਹਿੰਦੇ ਨੇ ਹਿਰਦੇ ਨੂੰ। ਹਰ ਹਰ ਚਰਨ, ਪਰਮਾਤਮਾ ਦੇ ਚਰਨ ਜਿਹੜੇ ਆ ਉਹਨੂੰ ਕਹਿੰਦੇ ਹਿਰਦੇ ਦੇ ਵਿੱਚ ਪੱਕੇ ਕਰ ਲੋ, ਧਾਰਨ ਕਰ ਲੋ। ਹੁਣ ਚਰਨ ਗੁਰੂ ਸਾਹਿਬ ਦੇ ਕਿਹੜੇ ਆ? ਗੁਰੂ ਸਾਹਿਬ ਦੀ ਬਾਣੀ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ, ਇਸ ਬਾਣੀ ਨੂੰ ਆਪਣੇ ਹਿਰਦੇ 'ਚ ਪੱਕਾ ਕਰ ਲਓ, ਆਪਣੇ ਹਿਰਦੇ 'ਚ ਵਸਾ ਲਓ। ਹਰ ਹਰ ਚਰਨ ਹਿਰਦੈ ਉਰ ਧਾਰੇ, ਕਿ ਇਸ ਸ਼ਬਦ ਨੂੰ, ਇਸ ਗੁਰਬਾਣੀ ਨੂੰ ਆਪਣੇ ਹਿਰਦੇ ਦੇ ਵਿੱਚ ਬਿਲਕੁਲ ਪੱਕਾ ਕਰ ਲਓ। ਫਿਰ ਹੋਣਾ ਕੀ ਹੈ ਜੀ? ਜੇ ਗੁਰਬਾਣੀ ਨੂੰ ਆਪਣੇ ਹਿਰਦੇ 'ਚ ਵਸਾ ਲਿਆ, ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਸਿਮਰ ਸੁਆਮੀ ਸਤਿਗੁਰ ਆਪਣਾ, ਕਾਰਜ ਸਫਲ ਹਮਾਰੇ। ਕਹਿੰਦੇ ਜਦੋਂ ਤੁਸੀਂ ਪਰਮਾਤਮਾ ਦਾ ਨਾਮ ਸਿਮਰੋਗੇ, ਗੁਰਬਾਣੀ ਨੂੰ ਪਿਆਰ ਨਾਲ ਪੜੋਗੇ, ਸਿਮਰ ਸੁਆਮੀ ਸਤਿਗੁਰ ਆਪਣਾ, ਇਹ ਗੁਰਬਾਣੀ ਸਾਡਾ ਸਤਿਗੁਰੂ ਹੈ ਜੀ। ਸਤਿਗੁਰ ਮੇਰਾ ਨੀਤ ਨਵਾ, ਸਦਾ ਸਦਾ ਦਾਤਾਰ। ਹਰ ਰੋਜ਼ ਨਵੀਂ ਗੱਲ, ਨਵੇਂ ਵਿਚਾਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਵਿੱਚੋਂ ਮਿਲਦੇ ਆ। ਸਿਮਰ ਸੁਆਮੀ ਸਤਿਗੁਰ ਆਪਣਾ, ਕਾਰਜ ਸਫਲ ਹਮਾਰੇ। ਕਹਿੰਦੇ ਜਿਹਨੇ ਜਿਹਨੇ ਸਿਮਰਿਆ, ਕਹਿੰਦੇ ਉਹਦੇ ਉਹਦੇ ਸਾਰੇ ਕਾਰਜ ਜਿਹੜੇ ਸੀ ਉਹ ਸਫਲ ਹੋ ਗਏ। ਜਦੋਂ ਅਸੀਂ ਗੁਰਬਾਣੀ ਪੜ੍ਹਦੇ ਹਾਂ ਨਾ ਜੀ, ਪੰਜਵੇਂ ਪਾਤਸ਼ਾਹ ਦਾ ਸ਼ਬਦ ਆਉਂਦਾ, ਗੋਬਿੰਦ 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 ਸੰਗ, ਨਾਮ ਦਿਓ ਮਨ ਲੀਣਾ, ਆੜ ਦਾਮ ਕੋ ਛਿਪਰੋ ਹੋਇਓ ਲਖੀਣਾ, ਬੁਨਨਾ ਤਨਨਾ ਤਿਆਗ ਕੈ, ਪ੍ਰੇਤ ਚਰਨ ਕਬੀਰਾ, ਨੀਚ ਕੁਲਾਂ ਜੁਲਾਹੁਰ ਭਇਓ ਗੁਣੀ ਗਹੀਰਾ, ਰਵਿਦਾਸ ਢੁਵੰਤਾ ਢੋਰ ਨੀਤ, ਤਿਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ, ਹਰ ਦਰਸ਼ਨ ਪਾਇਆ। ਸੈਣ ਨਾਏ ਬੁੱਤਕਾਰੀਆਂ ਉਹ ਘਰ ਘਰ ਸੁਨਿਆ, ਹਿਰਦੈ ਵਸਿਆ ਪਾਰ ਬ੍ਰਹਮ ਭਗਤਾਂ ਮੈਂ ਗਨਿਆ। ਜਿਨ੍ਹਾਂ ਨੇ ਆਪਣੇ ਹਿਰਦੇ 'ਚ ਵਸਾ ਲਿਆ, ਜਿਨ੍ਹਾਂ ਨੇ ਸਿਮਰਿਆ, ਕਹਿੰਦੇ ਉਹਨਾਂ ਦੇ ਕਾਰਜ ਸਾਰੇ ਸਫਲ ਹੋ ਗਏ। ਭਗਤ ਰਵਿਦਾਸ ਜੀ, ਭਗਤ ਕਬੀਰ ਜੀ, ਭਗਤ ਸਧਨਾ ਜੀ, ਭਗਤ ਧੰਨਾ ਜੀ, ਸਾਰਿਆਂ ਦੇ ਕਾਰਜ ਸਫਲ ਹੋ ਗਏ। ਸਾਰਿਆਂ ਦੀ ਬਾਣੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਦਰਜ ਹੋ ਗਈ, ਜਿਨ੍ਹਾਂ ਜਿਨ੍ਹਾਂ ਨੇ ਉਸ ਪਰਮਾਤਮਾ ਨੂੰ ਆਪਣੇ ਹਿਰਦੇ 'ਚ ਵਸਾ ਲਿਆ। ਰਹਾਉ। ਪੁੰਨ ਦਾਨ ਪੂਜਾ ਪਰਮੇਸ਼ਰ ਹਰ ਕੀਰਤ ਤਤ ਵਿਚਾਰੇ। ਕਹਿੰਦੇ ਅਸਲ ਦੇ ਵਿੱਚ ਉਸ ਪਰਮਾਤਮਾ ਦੀ ਕੀਰਤੀ ਕਰੋ, ਇਹੀ ਉਹਦਾ ਕਹਿੰਦੇ ਤਤ ਸਾਰ ਹੈ, ਭਾਵ ਕਿ ਨਿਚੋੜ ਹੈ। ਜੇ ਕੱਲਾ ਬੰਦੇ ਨੇ ਲੰਗਰ ਲਾਤੇ ਨਾ, ਉਹ ਹੰਕਾਰੀ ਹੋ ਜਾਂਦਾ, ਕੱਲਾ ਉਹਨੇ ਦਾਨ ਕਰਤਾ, ਉਹ ਵੀ ਹੰਕਾਰੀ ਹੋ ਜਾਂਦਾ। ਜਦੋਂ ਕਹਿੰਦੇ ਨਿਮਰਤਾ ਚ ਆ ਕੇ ਤੁਸੀਂ ਕੀਰਤੀ ਕਰੋਗੇ ਪਰਮਾਤਮਾ ਦੇ, ਉਹਦੇ ਵਿਚਾਰ ਦੇ ਨਾਲ ਜੁੜੋਗੇ, ਕਹਿੰਦੇ ਉਦੋਂ ਤੁਹਾਡਾ ਮਨ ਬਿਲਕੁਲ ਨੀਵਾਂ ਹੋ ਜਾਣਾ। ਅਸਲ ਦੇ ਵਿੱਚ ਕਹਿੰਦੇ ਇਹੀ ਸਭ ਤੋਂ ਵੱਡੇ ਵਿਚਾਰ ਹੈ। ਗੁਣ ਗਾਵਤ ਅਤੁੱਲ ਸੁਖ ਪਾਇਆ, ਠਾਕੁਰ ਅਗੰਮ ਅਪਾਰੇ। ਅਗੰਮ ਹੁੰਦਾ ਜਿਹੜੀ ਚੀਜ਼ ਤੱਕ ਸਾਡੇ ਤੋਂ ਪਹੁੰਚ ਨਹੀਂ ਹੁੰਦੀ, ਉਹ ਬਹੁਤ ਦੂਰ ਹੋਵੇ ਚੀਜ਼, ਉੱਥੇ ਤੱਕ ਅਸੀਂ ਪਹੁੰਚ ਨਹੀਂ ਸਕਦੇ। ਕਹਿੰਦੇ ਪਰਮਾਤਮਾ ਵੀ ਇਸੇ ਤਰ੍ਹਾਂ ਹੀ ਹੈ ਤੇ ਨੇੜੇ, ਪਰ ਕਹਿੰਦੇ ਹੈ ਬਹੁਤ ਦੂਰ। ਜੇ ਅਸੀਂ ਹਿਸਾਬ ਲਾਈਏ, ਜਿਹੜੇ ਬੰਦੇ ਨੇ ਪਰਮਾਤਮਾ ਦਾ ਨਾਮ ਨਹੀਂ ਜਪਿਆ ਉਹਦੇ ਵਾਸਤੇ ਬੜੇ ਦੂਰ ਹੈ। ਜਿਹੜਾ ਪਰਮਾਤਮਾ ਦੇ ਵਿੱਚ ਅਭੇਦ ਹੋਣਾ ਚਾਹੁੰਦਾ ਉਹਦੇ ਕਹਿੰਦੇ ਨਾਲ ਹੈ ਪਰਮਾਤਮਾ। ਇੱਥੇ ਗੁਰੂ ਸਾਹਿਬ ਕਹਿੰਦੇ ਗੁਣ ਗਾਵਤ ਅਤੁੱਲ ਸੁਖ ਪਾਇਆ। ਜਿਹੜੇ ਬੰਦਿਆਂ ਨੇ ਪਰਮਾਤਮਾ ਦੇ ਗੁਣ ਗਾਏ ਉਹਨਾਂ ਨੇ ਕਹਿੰਦੇ ਅਤੁੱਲ ਸੁਖ ਪਾਇਆ। ਅਤੁੱਲ ਜਿਹੜਾ ਤੋਲਿਆ ਨਾ ਜਾ ਸਕੇ, ਇੰਨੇ ਸੁੱਖ ਉਸ ਬੰਦੇ ਦੀ ਝੋਲੀ 'ਚ ਪੈਂਦੇ ਐ ਕਿ ਉਹ ਤੋਲੇ ਨਹੀਂ ਜਾਂਦੇ, ਕਿੰਨੇ ਕੁ ਸੁੱਖ ਉਹਦੀ ਝੋਲੀ 'ਚ ਪੈ ਗਏ। ਅਤੁੱਲ ਸੁਖ ਪਾਇਆ ਠਾਕੁਰ ਅਗੰਮ ਅਪਾਰੇ। ਜਿਹੜਾ ਪਹੁੰਚ ਤੋਂ ਪਰੇ ਸੀ ਪਰਮਾਤਮਾ, ਉਹਦੇ ਵਿੱਚ ਵੀ ਅਭੇਦ ਹੋ ਗਏ, ਇੱਕ ਮਿੱਕ ਹੋ ਗਏ। ਕਦੋਂ ਹੁੰਦਾ ਇਹ ਕੁਛ? ਜਦੋਂ ਗੁਰੂ ਗੁਰੂ ਦੇ ਗੁਣ ਗਾਏ ਜਾਂਦੇ ਐ। ਉਹਦੇ ਗੁਣ ਗਾਉਂਦਿਆਂ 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 ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿਣ ਨਾ ਜਾਏ। ਕਹਿੰਦੇ ਵੱਡੇ ਦੀਆਂ ਵਡਿਆਈਆਂ ਕਰਦੇ ਜਾਓ, ਵੱਡੇ ਦੀਆਂ ਵਡਿਆਈਆਂ ਕਰਦੇ ਜਾਓ, ਕਹਿੰਦੇ ਉਹਦਾ ਕੁਛ ਘਟਣਾ ਨਹੀਂ, ਉਹਦਾ ਕੁਛ ਵਧਣਾ ਨਹੀਂ। ਪਰ ਜੇ ਉਹਦੀਆਂ ਵਡਿਆਈਆਂ ਕਰਦੇ ਰਹੋਗੇ, ਉਹਦੀਆਂ ਵਡਿਆਈਆਂ ਕਰਦੇ ਰਹੋਗੇ, ਤੁਸੀਂ ਕਹਿੰਦੇ ਜ਼ਰੂਰ ਵੱਡੇ ਹੋ ਜਾਓਗੇ। ਗੁਰੂ ਸਾਹਿਬ ਕਹਿੰਦੇ ਜੋ ਜਨ ਪਾਰ ਬ੍ਰਹਮ ਆਪਣੇ ਕੀਨੇ, ਤਿਨ ਕਾ ਬਹੁਰ ਕਛ ਨਾ ਵਿਚਾਰੇ। ਜਿਹੜੇ ਇਨਸਾਨ ਪਰਮਾਤਮਾ ਦੀ ਕੀਰਤੀ ਕਰਦੇ ਕਰਦੇ ਉਹਦੇ ਵਿੱਚ ਅਭੇਦ ਹੋ ਜਾਂਦੇ ਐ। ਜੋ ਜਨ ਪਾਰ ਬ੍ਰਹਮ ਆਪਣੇ ਕੀਨੇ, ਜਿਨ੍ਹਾਂ ਨੂੰ ਆਪਣਾ ਬਣਾ ਲਿਆ, ਜਿਨ੍ਹਾਂ ਨੂੰ ਪਰਮਾਤਮਾ ਨੇ ਆਪਣਾ ਬਣਾ ਲਿਆ, ਤਿਨ ਕਾ ਬਹੁਰ ਕਛ ਨਾ ਵਿਚਾਰੇ। ਕਹਿੰਦੇ ਉਹਨਾਂ ਤੋਂ ਫਿਰ ਲੇਖਾ ਨਹੀਂ ਪੁੱਛਿਆ ਜਾਂਦਾ, ਉਹਨਾਂ ਦੀ ਵਹੀ ਨਹੀਂ ਖੋਲੀ ਜਾਂਦੀ। ਲੇਖਾ ਰੱਬ ਮੰਗੇਸੀਆ ਬੈਠਾ ਕੱਢ ਵਹੀ। ਕਹਿੰਦੇ ਫਿਰ ਜਿਹੜਿਆਂ ਨੇ ਕੀਰਤੀ ਨਹੀਂ ਕੀਤੀ ਉਹਨਾਂ ਦਾ ਤਾਂ ਲੇਖਾ ਪੁੱਛਿਆ ਜਾਣਾ ਹੈ, ਉਹਨਾਂ ਦੀ ਤੇ ਵਹੀ ਖੋਲੀ ਜਾਣੀ ਹੈ, ਉਹਨਾਂ ਦਾ ਤੇ ਖਾਤਾ ਖੋਲਿਆ ਜਾਣਾ ਹੈ। ਪਰ ਜਿਹੜਿਆਂ ਨੂੰ ਪਰਮਾਤਮਾ ਨੇ ਆਪਣਾ ਬਣਾ ਲਿਆ, ਆਪਣੇ ਨਾਲ ਜੋੜ ਲਿਆ, ਕਹਿੰਦੇ ਉਹਨਾਂ ਦਾ ਫਿਰ ਖਾਤਾ ਨਹੀਂ ਖੋਲਿਆ ਜਾਂਦਾ, ਉਹਨਾਂ ਦੀ ਵਹੀ ਨਹੀਂ ਖੋਲੀ ਜਾਂਦੀ, ਉਹਨਾਂ ਦਾ ਕੁਝ ਨਹੀਂ ਪੁੱਛਿਆ ਜਾਂਦਾ। ਜੋ ਜਨ ਪਾਰ ਬ੍ਰਹਮ ਆਪਣੇ ਕੀਨੇ, ਤਿਨ ਕਾ ਬਹੁਰ ਕਛ ਨਾ ਵਿਚਾਰੇ। ਕਹਿੰਦੇ ਉਹਨਾਂ ਦਾ ਲੇਖਾ ਨਹੀਂ ਪੁੱਛਿਆ ਜਾਂਦਾ। ਨਾਮ ਰਤਨ ਸੁਨ ਜਪ ਜਪ ਜੀਵਾ, ਹਰ ਨਾਨਕ ਕੰਠ ਮਝਾਰੇ। ਹੁਣ ਜਿਹੜਾ ਇਹ ਪ੍ਰਮਾਤਮਾ ਦਾ ਨਾਮ ਹੈ, ਇਹ ਰਤਨਾਂ ਤੋਂ ਮਹਿੰਗਾ ਹੈ। ਰਤਨ ਜਿਹੜੇ ਅਸੀਂ ਵੇਖੇ ਵੀ ਨਹੀਂ ਹੋਣੇ, ਰਤਨ ਹੀਰੇ ਜਵਾਹਰਾਤ ਅਸੀਂ ਨਹੀਂ ਵੇਖੇ, ਪਰ ਜਿਹੜਾ ਇਹ ਪ੍ਰਮਾਤਮਾ ਦਾ ਨਾਮ ਹੈ, ਇਹ ਕਹਿੰਦੇ ਰਤਨਾਂ ਤੋਂ ਵੀ ਮਹਿੰਗਾ ਹੈ, ਹੀਰਿਆਂ ਤੋਂ ਵੀ ਮਹਿੰਗਾ ਹੈ। ਨਾਮ ਰਤਨ ਸੁਨ ਜਪ ਜਪ ਜੀਵਾ। ਜਦੋਂ ਅਸੀਂ ਪਰਮਾਤਮਾ ਦਾ ਨਾਮ ਸੁਣਦੇ ਹਾਂ, ਭਾਵ ਕਿ ਸਾਡੀ ਜ਼ਿੰਦਗੀ ਸਹੀ ਚੱਲਣ ਲੱਗ ਜਾਂਦੀ ਹੈ। ਤੇ ਜਦੋਂ ਅਸੀਂ ਮਾੜਾ ਕੁਝ ਸੁਣਦੇ ਹਾਂ, ਉਦੋਂ ਸਮਝ ਲਿਓ ਕਿ ਆਹ ਜਿਹੜਾ ਮਨ ਹੈ ਇਹ ਸੁੱਕਣ ਲੱਗ ਜਾਂਦਾ ਹੈ। ਜਿਵੇਂ ਗੁਰੂ ਸਾਹਿਬ ਕਹਿੰਦੇ ਆ ਨਾ ਕਿ ਸੁੱਕੇ ਹਰੇ ਕੀਏ ਖਿਨ ਮਾਹੇ, ਜਿਨ੍ਹਾਂ ਦਾ ਮਨ ਸੁੱਕਿਆ ਪਿਆ ਸੀ ਉਹਨਾਂ ਨੂੰ ਜਦੋਂ ਗੁਰਬਾਣੀ ਮਿਲ ਜਾਂਦੀ ਹੈ, ਮਨ ਜਿਹੜਾ ਹਰਿਆ ਭਰਿਆ ਹੋ ਜਾਂਦਾ ਹੈ। ਜਿਵੇਂ ਬੂਟਾ ਕੋਈ ਗਮਲੇ ਚ ਲਾਇਆ ਹੁੰਦਾ ਨਾ, ਉਹਨੂੰ ਜਦੋਂ ਪਾਣੀ ਨਾ ਮਿਲੇ ਦੁਪਹਿਰ ਨੂੰ ਉਹ ਕੁਮਲਾ ਜਾਂਦਾ, ਪਰ ਜਦੋਂ ਉਹਦੇ ਵਿੱਚ ਪਾਣੀ ਪੈ ਜੇ ਉਸੇ ਤਰ੍ਹਾਂ ਫਿਰ ਆਪਣੀਆਂ ਪੰਖੜੀਆਂ ਖਿੜਾ ਲੈਂਦਾ। ਕਹਿੰਦੇ ਇਸੇ ਤਰ੍ਹਾਂ ਆ ਸਾਡਾ ਮਨ ਵੀ ਸੁੱਕਿਆ ਪਿਆ, ਇਹਨੂੰ ਵੀ ਨਾਮ, ਇਹ ਰਤਨਾਂ ਵਰਗਾ ਨਾਮ ਜਦੋਂ ਇਹ ਮਿਲ ਜਾਂਦਾ, ਕਹਿੰਦੇ ਇਹ ਵੀ ਖਿੜ ਜਾਂਦਾ। ਹਰ ਨਾਨਕ ਕੰਠ ਮਝਾਰੇ। ਕੰਠ ਦਾ ਭਾਵ ਹੁੰਦਾ ਗਲਾ। ਕਹਿੰਦੇ ਜਿਹੜੇ ਪਰਮਾਤਮਾ ਦੇ ਵਿੱਚ ਅਭੇਦ ਹੁੰਦੇ ਐ, ਉਹਨਾਂ ਨੂੰ ਫਿਰ ਗੁਰੂ ਨਾਨਕ ਆਪਣੇ ਕੰਠ ਨਾਲ ਲਾ ਲੈਂਦਾ, ਉਹਨਾਂ ਨੂੰ ਫਿਰ ਆਪਣੇ ਨਾਲ ਤੋਂ ਦੂਰ ਨਹੀਂ ਕਰਦਾ। ਜੇ ਗੁਰੂ ਨਾਨਕ ਦੇਵ ਮਹਾਰਾਜਾਂ ਦੇ ਕੋਲ ਆਏ, ਭਾਈ ਲਹਿਣਾ ਜੀ, ਭਾਈ ਲਹਿਣਾ ਜੀ ਨੂੰ ਆਪਣੇ ਕੰਠ ਨਾਲ ਲਾ ਲਿਆ, ਆਪਣੇ ਅੰਗ ਦਾ, ਆਪਣੇ ਸਰੀਰ ਦਾ ਅੰਗ ਬਣਾ ਕੇ ਉਹਨਾਂ ਨੂੰ ਕਿਹਾ ਤੁਸੀਂ ਅੱਜ ਤੋਂ ਬਾਅਦ ਲਹਿਣਾ ਨਹੀਂ ਹੈ, ਤੁਸੀਂ ਮੇਰੇ ਸਰੀਰ ਦਾ ਅੰਗ ਹੋ। ਉਹਨਾਂ ਦਾ ਨਾਂ ਹੀ ਰੱਖਤਾ ਸੀ ਅੰਗਦ ਦੇਵ ਮਹਾਰਾਜ। ਭਾਵ ਕਿ ਉਹਨਾਂ ਨੇ ਆਹ ਰਤਨਾ ਵਰਗਾ ਨਾਮ ਆਪਣੇ ਹਿਰਦੇ 'ਚ ਵਸਾ ਲਿਆ ਤੇ ਉਹਨਾਂ ਦੀ ਝੋਲੀ 'ਚ ਫਿਰ ਉਹ ਸੁੱਖ ਪਏ ਜਿਹੜੇ ਸੁੱਖਾਂ ਵਾਸਤੇ ਲੋਕ ਲੱਖਾਂ ਰੁਪਈਆ ਚੱਕੀ ਫਿਰਦੇ ਆ। ਪਰ ਜਿਹੜਾ ਸੁੱਖ ਹੈ ਉਹ ਪੈਸਿਆਂ ਨਾਲ ਨਹੀਂ ਮਿਲਦਾ। ਜਿਹੜੀ ਨੀਂਦ ਹੈ ਉਹ ਇਸ ਤਰ੍ਹਾਂ ਨਹੀਂ, ਨੀਂਦ ਜਿਹੜੀ ਹੈ ਜਦੋਂ ਅਸੀਂ ਗੁਰਬਾਣੀ ਦੇ ਨਾਲ ਜੁੜਾਂਗੇ ਨੀਂਦ ਸਾਨੂੰ ਆਪਣੇ ਆਪ ਰਾਤਾਂ ਨੂੰ ਆਉਣੀ ਹੈ। ਇਹ ਨਹੀਂ ਹੈ ਕਿ ਬੰਦਾ ਛੱਤ ਕਨੀ ਝਾਕੀ ਜਾਵੇ। ਜਦੋਂ ਗੁਰਬਾਣੀ ਦੇ ਨਾਲ ਅਸੀਂ ਜੁੜ ਗਏ, ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਉਹਨਾਂ ਨੂੰ ਫਿਰ ਆਪਣੇ ਕੰਠ ਨਾਲ, ਆਪਣੇ ਗਲੇ ਨਾਲ ਲਾ ਲਿਆ। ਜੋ ਜਨ ਪਾਰ ਬ੍ਰਹਮ ਆਪਣੇ ਕੀਨੇ, ਤਿਨ ਕਾ ਬਹੁਰ ਕਛ ਨਾ ਵਿਚਾਰੇ। ਨਾਮ ਰਤਨ ਸੁਨ ਜਪ ਜਪ ਜੀਵਾ, ਹਰ ਨਾਨਕ ਕੰਠ ਮਝਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।